10 ਫੁੱਟ ਤੇਰਾ ਹੈੱਡ ਡਾਊਨ ਕਾਸ ਚੋਂ, ਮੈਂ ਚੰਗਾ ਭਲਾ ਹੱਸਦਾ ਸੀ ਫੋਨ ਕਾਸ ਚੋਂ। ਹਾਂ, ਜਿਹੜੇ ਤੇਰੇ ਵਾਜੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਗਾਉਣ ਕਾਸ ਚੋਂ। ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਤੈਨੂੰ ਇੱਥੇ ਚਮਕਾਉਣਾ ਚਾਹੁੰਦੇ ਨੇ। ਹਾਂ, ਇੱਕ ਗੱਲ ਰੱਖੀ ਮੇਰੀ ਯਾਰ ਪੁੱਤਰਾ, ਆਹ ਬਾਪੂ ਤੇਰਾ ਬੜਾ ਆ ਬਰਾਉਣ, ਤੇਰੇ ਤੇ ਦੱਬ ਕੇ ਆ ਦੁਨੀਆ ਨੇ ਵਹਿਮ ਪਾ ਲਿਆ। ਉੱਠ ਪੁੱਤ ਝੋਟਿਆ ਓਏ ਮੂਸੇ ਵਾਲਿਆ, ਹਾਂ, ਜਿਹੜੇ ਤੇਰੇ ਵਾਜੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਗਾਉਣ ਕਾਸ ਚੋਂ। ਧੰਨਵਾਦ। dabb 32 bore ਥੱਲੇ ਕਾਲੀ ਕਾਰ ਐ, dabb 32 bore ਥੱਲੇ ਕਾਲੀ ਕਾਰ ਐ ਨੀ ਮੇਰੇ dabb 32 bore ਥੱਲੇ ਕਾਲੀ ਕਾਰ ਐ, dabb 32 bore ਥੱਲੇ ਕਾਲੀ ਕਾਰ ਐ ਨੀ ਜੱਟ ਗੈ ਮੇਰੇ dabb 32 bore ਥੱਲੇ ਕਾਲੀ ਕਾਰ ਐ, dabb 32 bore ਥੱਲੇ ਕਾਲੀ ਕਾਰ ਐ ਨੀ ਮੇਰੇ dabb 32 bore ਥੱਲੇ ਕਾਲੀ ਕਾਰ ਐ, dabb 32 bore ਥੱਲੇ ਕਾਲੀ ਕਾਰ ਐ ਨੀ ਜੱਟ ਗੈਂਗੜੀ ਬਣਾਉਂਦੇ, ਗੈਂਗ ਰਨ ਕਰਦੇ। ਮੈਂ ਫਣ ਕੀਤੀ ਐ ਚੜਦੇ ਤੇ ਚੜਦੇ ਨੀ, ਜਿੱਥੇ ਚੱਲਦੇ ਰਕਾਨੇ ਪੂਰੀ ਲਹਿਰ ਫੜਦੇ। ਬੰਦੇ ਜਿਗਰੇ ਵਾਲੇ ਆ ਸਾਡੇ ਨਾਲ ਖੜਦੇ ਨੀ ਹੋ ਜੇ ਧਿਆਨ ਬੱਲੀਏ ਦਿਲ ਬੁਰੀ ਵਾਹਿਗੁਰੂ।